ਅੱਜ ਮਿਤੀ 12 ਜਨਵਰੀ 2024 ਨੂੰ ਗਲੀ ਨੰਬਰ 4 ਨਿਊ ਹਰਿੰਦਰਾ ਨਗਰ ਦੇ ਪਰਿਵਾਰਾਂ ਵੱਲੋਂ ਮਿਲ ਜੁਲ ਕੇ ਨਵੇਂ ਸਾਲ ਦੀ ਆਮਦ ਤੇ ਗਲੀ ਮੁਹੱਲੇ ਦੀਆਂ ਖੁਸ਼ੀਆਂ, ਤਰੱਕੀਆਂ, ਵਿਕਾਸ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅੱਜ ਗਲੀ ਨੰਬਰ 4 ਵਿੱਚ ਕਰਵਾਏ ਗਏ ਹਨ। ਇਹ ਪਾਠ ਸਾਰੇ ਪਰਿਵਾਰਾਂ ਦੇ ਮਿਲ ਜੁਲ ਦੇ ਨਾਲ ਉਹਨਾਂ ਦੁਆਰਾ ਸੇਵਾ ਕਰਕੇ ਇਸ ਕਾਰਜ ਨੂੰ ਜਿਹੜਾ ਹੈ ਉਹ ਨੇਪਰੇ ਚਾੜ੍ਹਿਆ ਗਿਆ ਹੈਗਾ। ਤਾਂ ਅਸੀਂ ਇੱਥੇ ਵਡਭਾਗੇ ਸਮਝਦੇ ਹਾਂ ਕਿ ਗੁਰੂ ਦੇ ਚਰਨ ਆਪਣੀ ਗਲੀ ਦੇ ਵਿੱਚ ਪਵਾ ਕੇ ਅਸੀਂ ਆਪਦੇ ਆਪ ਨੂੰ ਤਰੱਕੀ ਦੇ ਵਿੱਚ, ਵਿਕਾਸ ਦੇ ਵਿੱਚ, ਖੁਸ਼ੀਆਂ ਦੇ ਲਈ ਹਮੇਸ਼ਾ ਤਤਪਰ ਰਹਾਂਗੇ। ਇਸ ਦੌਰਾਨ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਨੇ, ਅਰਦਾਸ ਕਰਵਾਈ ਗਈ ਹੈ, ਨਾਲ ਚਾਹ ਅਤੇ ਰੋਟੀ ਦੇ ਲੰਗਰ ਹੈ ਜਿਹੜੇ ਉਹ ਸਾਰੀ ਸਮੂਹ ਸੰਗਤ ਦੀ ਸਹਿਯੋਗ ਦੇ ਨਾਲ ਤਨੋਂ ਮਨੋਂ ਧਨੋਂ ਉਹ ਇੱਥੇ ਅੱਜ ਕਰਵਾਏ ਜਾ ਰਹੇ ਹਨ। ਤਾਂ ਇਸ ਮੌਕੇ, ਸ਼ੁਭ ਮੌਕੇ ਦੇ ਉੱਤੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਆਲੇ ਦੁਆਲੇ ਵੀਰਾਂ ਨੂੰ, ਸੱਜਣਾਂ ਨੂੰ ਵਧਾਈ ਦਿੰਦੇ ਹਾਂ ਨਵੇਂ ਸਾਲ ਦੀ ਆਮਦ ਵਾਸਤੇ ਕਿ ਉਹਨਾਂ ਦੇ ਲਈ ਉਹ ਤਰੱਕੀਆਂ, ਖੁਸ਼ੀਆਂ, ਖੇੜੇ ਲੈ ਕੇ ਆਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।